ਨੇੜੇ ਹੋਇਆ ਕੋਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਚੜੈਕ ਦੇ ਵਿੱਚ। ਚੜੈਕ ਪਿੰਡ ਦੇ ਵਿੱਚ ਆ ਕੇ ਜਿਹੜਾ ਮੋਗੇ ਵਾਲਾ ਵੱਡਾ ਅੱਡਾ ਵਾ, ਉਹ ਅੱਡੇ ਦੇ ਉੱਤੇ ਆ ਕੇ ਤੁਸੀਂ ਬਾਈ ਜਗਸੀਰ ਸਿੰਘ ਨੂੰ ਲਾ ਲਿਓ ਫੋਨ। ਮਿੱਤਰੋ, ਬਾਈ ਦੇ ਕੋਲੇ ਇੱਕ ਪਹਿਲਣ ਸੂਈ ਸਵਾਈ ਵਹਿੜ ਵਿਕਾਊ ਆ, ਭਾ ਲੋਟ ਵਾਲੀ ਆ। ਜਿਹੜੇ ਭਰਾਵਾਂ ਨੇ ਘੱਟ ਪੈਸਿਆਂ ਦੇ ਵਿੱਚ ਗਾਂ ਲੈਣੀ ਆ, ਉਹ ਕਰ ਲਿਓ ਬਾਈ ਨਾਲ ਤੁਸੀਂ ਰਾਬਤਾ ਕਾਇਮ। ਮਿੱਤਰੋ, ਕਿੰਨੇ ਦਿਨਾਂ ਦੀ ਸੂਈ ਆ, ਕੀ ਇਹਦਾ ਰੇਟ ਆ, ਸਾਰੀ ਜਾਣਕਾਰੀ ਲੈ ਦਿੰਦਾ ਤੁਹਾਨੂੰ। ਪਹਿਲਾਂ ਆਪਾਂ ਮਿਲਦੇ ਆ ਵੀਰ ਤੋਂ, ਜਾਣਕਾਰੀ ਲੈਂਦੇ ਆ, ਫਿਰ ਅਗਲੀ ਕਾਰਵਾਈ ਪਾਵਾਂਗੇ। ਸਤਿ ਸ਼੍ਰੀ ਅਕਾਲ ਜਗਸੀਰ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਸਿਹਤਾਂ ਉਹਨੂੰ ਮੂੰਹ ਕਰ ਲਈ, ਸਿਹਤਾਂ ਦੇ ਪਰਿਵਾਰ ਕਾਰੀ ਚੜ੍ਹਦੀ ਕਲਾ ਜੀ ਸਾਰੇ?
ਠੀਕ ਹੈ ਬਾਈ। ਹਾਂਜੀ ਹਾਂਜੀ ਬਾਈ, ਚੜ੍ਹਦੀ ਕਲਾ ਜੀ।
ਚਲੋ ਠੀਕ ਆ। ਅੱਛਾ, ਆਪਣਾ ਘਰ ਕਿਹੜੇ ਪਾਸੇ ਆ ਗਿਆ ਉਸਤਾਦ?
ਘਰ ਬਾਈ ਆਪਣਾ ਜਦੋਂ ਵੱਡੇ ਅੱਡੇ ਤੇ ਆ ਗਏ ਨਾ, ਵੱਡੇ ਬਾਬੇ ਕਾਲੂ ਰਾਮ ਦੇ ਡੇਰੇ ਦੇ ਕੋਲੇ ਆ ਜੀ।
ਹਾਂ, ਬਾਬੇ ਕਾਲੂ ਰਾਮ ਦੇ ਡੇਰੇ ਦੇ ਕੋਲੇ।
ਹਾਂਜੀ ਹਾਂਜੀ।
ਕੀ ਨਾਂ ਪੁੱਛ ਲਵੇ?
ਨਾਮ ਬਾਈ ਜਸਵੀਰ ਪੁੱਛ ਲਵੇ।
ਜਸਵੀਰ।
ਹਾਂਜੀ ਹਾਂਜੀ।
ਜਸਵੀਰ ਵੀਰੇ, ਜਿਹੜੀ ਵਹਿੜ ਵੇਚਣੀ ਹੈ ਪਹਿਲਣ ਹੀ ਹੈ ਫਿਰ?
ਹਾਂਜੀ, ਪਹਿਲਣ ਵਹਿੜ ਆ ਬਾਈ ਇਹ।
ਕਿੱਦਣ ਸੂਈ ਹੈ ਇਹ?
ਇਹ ਬਾਈ ਸੂਈ ਆ, ਇਹਨੂੰ ਹਫ਼ਤਾ ਹੋ ਗਿਆ ਮੇਰੇ ਹਿਸਾਬ ਨਾਲ। ਇਹ ਬੁੱਧਵਾਰ ਦੀ ਸੂਈ ਵੀ ਆ।
ਠੀਕ ਆ, ਬੁੱਧਵਾਰ ਦੀ।
ਹਾਂਜੀ।
ਕਿੰਨੇ ਦੁੱਧ ਤੇ ਚੱਲਦੀ ਜਸਵੀਰ ਬਾਈ ਹੁਣ?
ਇਹ ਬਾਈ ਇਹਦੇ ਥੱਲੇ 9 ਤੋਂ 10 ਕਿੱਲੋ ਦੁੱਧ ਹੋਊਗਾ।
9 ਤੋਂ 10 ਕਿਲੋ ਦੁੱਧ ਹੈਗਾ ਹੁਣ।
ਹਾਂਜੀ ਹਾਂਜੀ ਹਾਂਜੀ।
ਚੋਣ ਚਾਣ ਨੂੰ ਠੰਡੀ ਸੀਲ ਆ ਵੀਰੇ?
ਜਮਾ ਓਕੇ ਬਾਈ ਜੀ, ਗਾਰੰਟੀ ਹੈ।
ਠੀਕ ਹੈ, ਠੀਕ ਹੈ। ਜਸਵੀਰ ਵੀਰੇ, ਜੇ ਕੋਈ ਘਰੇ ਰੱਖਣ ਵਾਲਾ ਭਰਾ ਨੂੰ ਦੇ ਦਈਏ ਤੇ ਲਾਂਭਾ ਤਾਂ ਨਹੀਂ ਆਉਂਦਾ?
ਬਿਲਕੁਲ ਬਾਈ ਜੀ। ਨਹੀਂ, ਕੋਈ ਲਾਂਭਾ ਨਹੀਂ ਬਾਈ ਇਹਦਾ।
ਕਿੰਨੇ ਦੀ ਦੇ ਦਈਏ ਵੀਰੇ?
ਬਾਈ ਲੈਣ ਵਾਲੇ ਪੈਸੇ ਮੰਗਾ 27,000 ਦੀ ਦੇ ਦਾਂਗੇ ਬਾਈ।
ਹਾਂ, ਲੈਣ ਵਾਲੇ 27,000 ਦੀ।
ਹਾਂਜੀ,
ਵਿੱਚ ਮਾਣ ਤਾਨ ਕਰ ਦੇਂਗੇ ਥੋੜਾ ਬਹੁਤਾ?
ਮਾੜਾ ਮੋਟਾ ਕਰ ਦਿਆਂਗੇ ਜੀ।
ਠੀਕ ਆ। ਨੰਬਰ ਕਿਹੜੇ ਤੇ ਗੱਲਬਾਤ ਕਰਾਂਗੇ ਆਪਾਂ
ਨੰਬਰ ਬਾਈ ਜੀ 62837 36611, 62837 36611 ਜੀ।
ਜੀ? ਇੱਕ ਵਾਰੀ ਹੋਰ ਆਉਣ ਦੀਏ। ਹਾਂ ਠੀਕ ਹੈ। ਇੱਕ ਗੱਲ ਹੋਰ, ਮਗਰ ਇਹਦੇ ਵੱਛਾ ਕਿ ਵੱਛੀ ਬਾਈ?
ਇਹ ਬਾਈ ਸਾਹੀਵਾਲ ਵੱਛੀ ਆ, ਨਾੜਕਾ ਨੂੜਕਾ ਨਾਲ ਆ, ਦਿਖਾ ਦਿਓ।
ਹਾਂ, ਸੂਈ ਕਿੰਨੇ ਦਿਨਾਂ ਦੀ ਦੱਸਿਆ ਸੀ?
ਇਹ ਬੁੱਧਵਾਰ ਦੀ ਸੂਈ ਆ ਜੀ।
ਠੀਕ ਹੈ, ਚੱਲ ਹੁਣ ਛੱਡ ਕੇ ਵੱਛੀ ਪਹਿਲਾਂ ਤਾਂ ਕਿ ਤੋਰ ਕੇ ਵਿਖਾ ਦਈਏ ਇੱਕ ਵਾਰੀ ਆਪਾਂ।
ਤੋਰ ਦਿੰਦੇ ਜੀ।
ਹਾਂ, ਤੋਰੀ ਮਾੜੀ ਜੀ ਖੋਲੀ। ਲੈ ਵੀ ਮਿੱਤਰੋ, ਪਹਿਲਣ ਵੈੜ ਆ, 27,000 ਰੁਪਈਆ ਇਹਦੀ ਡਿਮਾਂਡ ਆ।
ਆ ਜਾਓ ਨਾਲ।
ਸੂਈ ਹਫਤੇ ਦੀ, ਬੁੱਧਵਾਰ ਦੀ ਸੂਈ ਹੋਈ ਆ ਤੇ ਅੱਜ ਬੁੱਧਵਾਰ ਆ, 7 ਦਿਨ ਹੋ ਗਏ ਆ।
ਇਹ ਮਾਰਦੀ ਮੂਰਦੀ ਨਹੀਂ ਬਾਈ, ਦੇਖ ਲਓ।
ਵੱਛੀ ਹੈਗੀ ਆ ਮਗਰ ਸਾਹੀਵਾਲ ਮਿੱਤਰੋ ਇਹਦੇ। ਠੀਕ ਆ ਬਾਈ, ਬਸ ਜਿਹੜੇ ਭਰਾ ਨੇ ਰੱਖਣੀ ਆ ਘਰੇ ਤੇ ਤੁਸੀਂ ਕਰੋਗੇ ਯਾਦ ਇਹਨੂੰ, ਕਿਉਂਕਿ ਬਾਈ ਇੱਕ ਤਾਂ ਦੁੱਧ ਦੇ ਜੂਗੀ ਸੰਘਣਾ ਤੇ ਬਾਕੀ ਵੈੜ ਕਹਿਰੀ ਪੈਰੀ ਆ, ਦੁੱਧ 12-13 ਕਿਲੋ ਦੇ ਜੂਗੀ, ਕੋਈ ਮਾੜੀ ਮੋਟੀ ਨਹੀਂ ਗੱਲ ਹੈਗੀ।
ਇਹਨੂੰ ਪਾਇਆ ਨਹੀਂ ਬਾਈ ਹਜੇ ਕੁਛ।
ਘਰੇ ਰੱਖਣ ਵਾਲੇ ਭਰਾ ਦੇ ਲਈ ਲਾਹੇਵੰਦ ਚੀਜ਼ ਆ। ਬਾਕੀ ਫਿਰ ਵੀ ਤੁਸੀਂ ਜਸਵੀਰ ਬਾਈ ਦਾ ਆਪਾਂ ਨੰਬਰ ਸਕਰੀਨ ਤੇ ਲਾ ਦਿਆਂਗੇ, ਗੱਲਬਾਤ ਤੁਸੀਂ ਕਰ ਲਿਆ ਜੇ, ਤਸੱਲੀ ਤੁਸੀਂ ਆਪ ਖੁਦ ਕਰ ਲਿਆ ਜੇ ਆ ਕੇ।
ਉਧਰ ਨੂੰ ਹੀ।
ਸੀਲ ਠੰਡੀ ਆ, ਬੱਚਾ ਲਾ ਕੇ ਧਾਰਾ ਤੁਹਾਨੂੰ ਵਿਖਾ ਦਿੰਦਾ ਬਾਈਆਂ ਦਾ ਵੀ ਆਪਾਂ ਛੱਡ ਹੀ ਦਿੰਦੇ ਆ ਬੱਚਿਆਂ ਦੇ ਥੱਲੇ। ਜਸਵੀਰ ਬਾਈ ਪਾ ਖਾ ਨਿਆਣਾ ਦੇ ਥੱਲੇ ਤੇ ਵੇਖ ਸਕਦੇ ਵੀਰੇ, ਛੱਡਤਾ ਬੱਚਾ ਕਰਮਾਂ ਵਾਲੀ ਦੇ ਥੱਲੇ, ਮਾਰਦੀ ਧਾਰਾ ਵੀਰੇ ਦੋ ਦੋ।
ਹਾਂਜੀ, ਕਰ ਲਓ ਚੈੱਕ ਜੀ।
ਆਹ ਵੇਖ ਲਓ ਬਾਈ, ਸੀਲ ਠੰਡੀ ਆ ਕਰਮਾਂ ਵਾਲੀ, ਵੱਛੀ ਮਗਰਾ ਵੀਰੇ। ਜਿਹੜੇ ਭਰਾ ਨੇ ਘਰੇ ਰੱਖਣ ਨੂੰ ਲੈਣੀ ਆ ਬਾਈ, ਕਲੀਅਰ ਤਾਂ ਕਰਾ ਦਿੰਦਾ ਉਹਨਾਂ, ਧਾਰਾਂ ਧੂਰਾਂ ਦੇ ਵਿੱਚ ਪਤਾ ਲੱਗ ਜਾਂਦਾ ਹੁੰਦਾ ਬਾਈ ਵੀ ਕੌੜ ਕੂੜ ਤਾਂ ਨਹੀਂ। ਬਾਕੀ ਫਿਰ ਵੀ ਤੁਸੀਂ ਕਈ ਵਾਰੀ ਦੂਰੋਂ ਦਾਰੋਂ ਆਉਣਾ ਹੁੰਦਾ ਜਾਂ ਸੌਖਾ ਆ ਜਾਂਦਾ। ਥਣ ਤੁਹਾਨੂੰ ਤੁਸੀਂ ਆਪ ਬਾਈ ਥੱਲੇ ਬਹਿ ਕੇ ਪਾਸ ਕਰਨੇ ਆ, ਧਾਰ ਤੁਸੀਂ ਆਪ ਦੇਖਣੀ ਹੁੰਦੀ ਆ। ਇਹ ਆਪਾਂ ਤੁਹਾਡੀ ਜੇਬ ਚੋਂ ਲੱਗਣੇ, ਮੈਂ ਤਾਂ ਬੋਲ ਕੇ ਜਾਣਾ ਵੀਰੇ, ਗੱਲ ਕਾ ਵਾ। ਆਹ ਵੇਖ ਲਓ ਬਾਈ, ਮਾਰਦੇ ਧਾਰਾ ਦੋ ਦੋ ਵੀਰੇ, ਬਸ ਸਾਰੀ ਨਾ ਖਾਲੀ ਕਰਾਈਂਦੀ। ਹਾਂ, ਆ ਇੱਥੇ ਵੇਖ, ਚਵਾਈ ਵੇਖੋ ਘਰਾਂ ਦੀ।
ਬਸ ਠੀਕ ਆ।
ਇੱਦਾਂ ਹੀ ਬੈਠੇ ਰਹੋ ਬਸ।
ਹਾਂ ਲੈ ਜੀ ਮਿੱਤਰੋ, ਤੇ ਬਾਈ ਇਹ ਜਾਨਵਰ ਸੀ, ਬਾਈ ਦਾ ਨੰਬਰ ਸਕਰੀਨ ਦੇ ਉੱਤੇ ਆ, ਪਿੰਡ ਜਿਹੜਾ ਚੜਿੱਕ, ਜ਼ਿਲ੍ਹਾ ਮੋਗਾ। ਵੀਡੀਓ ਦੇਖਣ ਲਈ ਧੰਨਵਾਦ।
ਠੀਕ ਹੈ ਜੀ।